ਠੀਕ ਹੈ, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬੈਠੇ ਹੋਏ ਹਾਂ hospital ਦੇ ਵਿੱਚ। ਸਟਾਰਟਿੰਗ ਹੀ hospital ਦਾ ਹੋ ਗਈ।
ਯੈਸ, ਸੋ ਹਲੇ ਗਾਇਸ ਇਨਫੈਕਸ਼ਨ ਚੱਲ ਰਹੀ ਹੈ, ਤੁਹਾਨੂੰ ਲੋਕਾਂ ਪਤਾ ਸਕਦਾ ਕੀ ਹਾਲ ਹੈ ਜੀ ਸਾਰੇ ਦਾ।
ਆ ਰੀਤਾ ਸਾਡਾ,
I hope ਠੀਕ ਠਾਕ ਹੋਗੇ। ਤੁਹਾਡੀ ਕਹਿੰਦੇ ਅਸੀਂ ਬਿਲਕੁਲ ਠੀਕ ਠਾਕ।
ਆ ਸਾਡੇ ਮੰਮਾ ਬੈਠੇ ਨੇ।
ਅਸੀਂ ਠੀਕ ਆ, ਤਾਂ ਹੀ hospital ਬੈਠੇ ਆ।
ਆ ਆਓ ਦੇਖੋ ਕੀ ਕਰ ਰਹੇ ਆ, ਜਵਾਕ ਕੁੱਟੀ ਜਾਂਦੇ।
ਅੱਜ ਤਾਂ
ਉਹ ਵਾਲਾ ਮੈਂ ਦੇਖ ਲਿਆ ਤੁਹਾਨੂੰ।
ਮੈਂ ਜਵਾਕ ਕੁੱਟਣ ਆਈ ਹਾਂ hospital, ਬੱਸ ਚੱਕ ਕੇ ਲੈ ਜਾਣਾ, ਝੋਲਾ ਕੱਢੋ ਕਿੱਥੇ ਆਪਣਾ।
ਗਾਇਸ, ਮੰਮਾ ਨੂੰ ਬੜਾ ਸੋਹਣਾ ਲੱਗਿਆ ਇਹ ਡਿਪਟੀ।
ਡਿਪਟੀ।
ਉਹ ਜਦੋਂ ਦੇ ਜਦੋਂ ਦੇ ਅਸੀਂ ਇੱਥੇ ਬੈਠੇ ਆ, ਉਦੋਂ ਦਾ ਘੱਟੋ ਘੱਟ ਨਹੀਂ ਪੰਦਰਾਂ ਸੋਲਾਂ ਚਪੇੜਾਂ ਤਾਂ ਮਾਰਤੀਆਂ ਉਹਦੇ ਮੈਂ।
ਹਾਏ ਰੱਬਾ।
ਉਹ ਛੋਟੀ ਜੀ ਦੇਖ ਲਓ ਗਾਇਸ।
ਗਾਇਸ ਬਹੁਤ ਕੱਟਦੇ, ਬਹੁਤ ਕੱਟਦੇ ਆ, ਸਾਨੂੰ ਵੀ ਬਹੁਤ ਕੱਟਦੇ ਆ।
ਤਾਂ ਚਲੋ ਗਾਇਸ, ਹੁਣ ਆਪਾਂ ਘਰੇ ਹੁਣ ਆਪਾਂ ਘਰੇ ਜਾ ਕੇ ਮਿਲਦੇ ਹਾਂ ਤੁਹਾਨੂੰ।
ਅਸੀਂ ਪੁਲਿਸ ਕੰਪਲੀਟ ਕਰਾਉਂਦੇ ਪਏ।
ਗਾਇਸ, ਅਸੀਂ ਘਰੇ ਆ ਗਏ ਤੇ ਆ ਕੇ ਪਹਿਲਾਂ ਅਸੀਂ ਕੀਤੀਆਂ ਨਹਾਈਆਂ ਧੋਈਆਂ, ਤੇ ਹੁਣ ਬਸ ਤੁਹਾਨੂੰ ਪਤਾ ਅਸੀਂ ਕੀ ਕਰਦੇ ਹਾਂ ਦੁਪਹਿਰੇ। ਮੰਮਾ, ਕੀ ਕਰਦੇ ਹੁੰਦੇ ਆਪਾਂ? ਕੀ ਕਰਦੇ ਤੁਸੀਂ ਦੱਸ?
ਨਹਾ ਧੋ ਕੇ ਪੈ ਗਏ।
ਨੀ ਹੁਣ ਨੀਂਦ ਆ ਜਾਣੀ ਆ ਹਨਾ। ਹੁਣ ਅਸੀਂ ਸੋ ਜਾਣਾ, ਫਿਰ ਅਸੀਂ ਛੇ ਵਜੇ ਉੱਠਣਾ। ਸ਼ੁਕਰ ਹੈ ਗਾਇਸ, ਦੁੱਧ ਲਿਆਇਆ ਸੀਗਾ ਸਵੇਰੇ ਜਾ ਕੇ, ਹੁਣ ਉਹਨੇ ਸ਼ਾਮੀ ਨਹੀਂ ਜਾਣਾ ਪਹਿਲਾਂ।
ਫਿਰ ਕਿਹੜਾ ਤੇ ਅੰਦਰ ਬੈਠਾ ਰਹਿਣਾ, ਫਿਰ ਵੀ ਤਾਂ ਬਾਹਰ ਤਾਂ ਤਾਂ ਨਿਕਲਣਾ ਹੀ।
ਉਹ ਬਾਤ ਅਲੱਗ ਹੈ।
ਮੈਂ ਹੁਣੇ ਹੁਣੇ ਇੱਕ ਵੀਡੀਓ ਦੇਖ ਕੇ ਹਟੀ ਆ, ਕਹਿੰਦੇ ਜਿਹਨੂੰ ਜਿਹਦਾ ਬੀਪੀ ਵੱਧਦਾ ਹੋਵੇ ਤੇ ਜਿਹਨੂੰ ਸ਼ੂਗਰ ਹੋਵੇ, ਹਨਾ,
ਉਹਦਾ ਵੀ ਏਸੀ ਚ ਬ੍ਰੇਨ ਅਟੈਕ ਹੋ ਸਕਦਾ ਵਾ।
ਹਾਂ, ਉਹਨੂੰ ਇਹ ਜੇ ਬਾਹਰੋਂ ਧੁੱਪ ਚੋਂ ਆ ਕੇ ਇੱਕਦਮ ਏਸੀ ਚ ਆ ਗਏ ਤਾਂ ਵੀ ਅਟੈਕ ਹੋ ਸਕਦਾ, ਤੇ ਜੇ ਅੰਦਰੋਂ ਏਸੀ ਚ ਉੱਠ ਕੇ ਧੁੱਪੇ ਚਲੇ ਗਏ ਤਾਂ ਵੀ ਹੋ ਸਕਦਾ।
ਕਸਟਮਰ ਤੁਹਾਡਾ ਬਾਹਰ ਜਾਣਾ ਬੰਦ। ਤਾਂ ਗਾਇਸ, ਮੈਂ ਤਾਂ ਹੁਣ ਲੱਗਾ ਸੌਣ ਦੀ, ਤੂੰ ਕੀ ਕਰੇਂਗਾ?
ਤੇਰਾ ਸਿਰ।
ਚਲੋ ਗਾਇਸ, ਜੇ ਮੇਰਾ ਸਿਰ ਕਰ ਗਈ। ਮੰਮਾ, ਤੁਸੀਂ ਕੀ ਕਰੋਗੇ?
ਮੈਂ ਵੀ ਉਹੀ ਕਰ ਲੂੰਗੀ।
ਕਹੇ ਦੇਖੋ ਬੋਟ ਵਾਲੇ।
ਤਾਂ ਗਾਇਸ, ਹੁਣ ਆਪਾਂ ਲੱਗੇ ਨਹੀਂ ਹੈ ਕਰਨ, ਤੁਹਾਨੂੰ ਮਿਲਦੇ ਹੁਣ ਆਪਾਂ ਬਾਅਦ ਚੋਂ। ਸੋ ਗਾਇਸ, ਉੱਠ ਕੇ ਆਪਾਂ ਮੰਮਾ ਉਹਨਾਂ ਨੂੰ ਰੋਟੀ ਬਣਾ ਕੇ ਦੇਤੀ। ਗਾਇਸ, ਮੈਂ ਆਪਾਂ ਨੇ ਪੈਰਲੇ ਪੋਲੇ ਹੱਥਾਂ ਨਾਲ ਬਣਾਈ, ਰੀਤੇ ਨੂੰ ਸਬਜ਼ੀ ਬਣਾ ਕੇ ਦਿੱਤੀ ਆ, ਜਿਹੜੀ ਕਿ ਮੈਂ ਲਿਫਾਫੇ 'ਚ ਪੈਕ ਕਰਕੇ ਲੈ ਕੇ ਦੇਤੀ ਆ।
ਚੱਲ ਡੋਂਗਲ ਲੈ ਕੇ ਦੇ, ਇਹਦੇ ਵਿੱਚ ਨਹੀਂ ਲੱਗਣਾ ਵਾ।
ਗਾਇਸ ਚਲੋ, ਆ ਮੋਟਾ ਵੀਰ ਵੀ ਆ ਸਾਡੇ ਕੋਲੇ। ਸਤਿ ਸ੍ਰੀ ਅਕਾਲ ਦੋਸਤੋ।
ਠੀਕ ਹੋ?
ਨਹੀਂ, ਕੀ ਹਾਲ ਚਾਲ ਜੇ ਦੋਸਤੋ? ਗਾਇਸ, ਡੋਂਗਾ ਦੇ ਰੀਤ ਲੈ
ਓ ਯਾਰ ਕੀ ਆ, ਮੰਮੀ ਅੜਦਾ ਨਹੀਂ ਆ।
ਲੈ ਚਪੜਾਸੀ। ਗਾਇਸ, ਇਹਦੇ ਮੱਥੇ 'ਤੇ ਫੋੜਾ ਹੋਇਆ ਹਨਾ, ਫੋੜਾ ਹੋਇਆ ਨਾ ਚਾਹ।
ਚਾਹ ਰੱਖ।
ਆਂਟੀ ਜੀ, ਮੈਂ ਗੋਰਾ ਹੋ ਗਿਆ ਕਿ ਕਾਲਾ ਹੋ ਗਿਆ?
ਤੇ ਚਾਹ ਉਦੋਂ ਦੀ ਪਈ ਆ। ਉਦਾਂ ਨਹੀਂ ਆ।
ਉਹਦਾ
ਉਦਾਂ ਨਹੀਂ, ਮੈਨੂੰ ਕਈ ਕਹਿੰਦੇ ਮੈਂ ਉੱਤੇ ਪਹਾੜਾਂ 'ਚ ਜਾ ਕੇ ਕਾਲਾ ਹੋ ਗਿਆ, ਪਹਿਲਾਂ ਨਾਲੋਂ ਵੀ ਜ਼ਿਆਦਾ।
ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗਦਾ ਨਹੀਂ, ਉਦੋਂ ਨਹੀਂ ਲੱਗਦਾ ਹੁਣ ਤਾਂ।
ਓਏ ਤਾਂ ਵੱ- ਛੋਟਾ ਭਾਂਡਾ ਹੈ ਨਹੀਂ ਸੀ,
ਮੈਨੂੰ ਤਾਂ ਲੋਕ ਕਾਲੇ ਪਸੰਦ ਆ,
ਮੰਮੀ ਨੂੰ ਮੈਂ ਸੋਹਣਾ ਨੀ ਲੱਗਦਾ, ਕਹਿੰਦੇ ਤੂੰ ਚਿੱਟਾ ਜਿਹਾ।
ਵੱਡਾ ਭਾਂਡਾ ਹੈ ਨਹੀਂ ਸੀ ਤਾਂ।
ਉਧਰ ਨੂੰ ਕਰਿਆ।
ਮੰਮੀ ਨੂੰ ਤਾਂ ਸਾਵਲਾ ਰੰਗ ਪਸੰਦ ਆ, ਸਾਵਲਾ।
ਮੈਨੂੰ ਤਾਂ ਕਾਲੇ ਲੋਕ ਪਸੰਦ ਆ, ਨੀਗਰੋ।
ਆ ਤੇਰੇ ਨਾਲ ਤਾਂ ਮਿੱਠਾ।
ਅਰੀਦਨ ਅਰੀਦ ਦਾ ਨਾਮ ਅਸੀਂ ਨੀਗਰੋ ਰੱਖਿਆ।
ਮੰਨ ਗਿਆ। ਆਇਓ ਲੰਘਿਆ ਤੂੰ ਵੀ
ਕੋਈ ਨਾ, ਕੋਈ ਨਾ, ਰੋਟੀ ਖਾਓ ਕੋਈ ਨਾ।
ਆਇਓ ਨਾ।
ਇੱਧਰੋਂ ਆ ਜਾ ਸਾਈਡ ਸਾਈਡ ਤੋਂ ਮੋਟੇ।
ਆ ਜਾ।
ਕੋਈ ਨਾ ਜੀ, ਰੋਟੀ।
ਏਦਾਂ ਦਾ ਦੋ
ਲੰਘ ਜਾ।
ਉਹ ਆ।
ਏਦਾਂ ਦਾ ਦੋਸਤ ਕਿੱਥੇ ਮਿਲੂਗਾ? ਓਏ ਡਿੱਗਣ ਨਹੀਂ ਸਾਡੀਆਂ ਟਾਈਲਾਂ। ਫਿਰ ਉਹਦਾ ਮੈਂ ਕੱਚ ਤੋੜਤਾ ਇੱਥੇ।
ਤੇ ਹੋਰ ਕੀ ਕਰ ਇੱਥੋਂ ਸਿੱਖਿਆ ਜੀ?
ਹਾਂ, ਬੜਾ ਵੱਡਾ ਕਾਂਡ ਕੀਤਾ ਮੈਂ।
ਚੱਲ ਟੇਬਲ ਤਾਂ ਬਚਿਆ।
ਉੱਥੇ ਉੱਥੇ ਲਾਈਟ ਪਈ ਸੀ ਥੱਲੇ, ਮੈਂ ਉੱਥੇ ਟੇਬਲ ਆਈ, ਮੈਂ ਲਾਈਟ ਸੁੱਟਤੀ, ਟੇਬਲ ਤੇ ਵੱਜੀ, ਠੱਪ ਦੇ ਨਾਲ ਟੁੱਟ ਗਿਆ। ਟੈਲੈਂਟ। ਹਲੋ, ਕੀ ਕੀ ਕਹਿਣਾ ਚਾਹੁੰਦੇ ਹੋ?
ਹਾਂ,
ਠੀਕ ਹੋ?
ਕੁਝ ਫਰਕ ਹੈ ਪਹਿਲਾਂ ਨਾਲੋਂ।
ਆਂਟੀ ਜੀ, ਮੈਂ ਸੁਣਿਆ ਤੁਸੀਂ ਬਿਮਾਰ ਹੋ।
ਹਾਂ, ਬਿਮਾਰ ਆ।
ਕੀ ਹੋਇਆ ਕੀ ਸੀਗਾ?
ਹੋਇਆ ਨਹੀਂ।
ਮੈਨੂੰ ਗਰਮੀ ਤੋਂ ਐਲਰਜੀ ਹੋ ਗਈ।
ਗਰਮੀ ਦਾ ਐਨਰਜੀ
ਐਲਰਜੀ
ਗਰਮੀ ਨਾਲ ਗਰਮੀ ਨਾਲ ਐਲਰਜੀ ਹੋ ਗਈ, ਇਨਫੈਕਸ਼ਨ ਹੋ ਗਈ
ਐਨਰਜੀ ਕੀ ਹੈ?
ਜਿਹੜੀ
ਦਵਾਈ ਲਿੱਤੀ?
ਬਾਡੀ ਤੇ ਸਾਰੇ ਹੈ। ਹਾਂ, ਦਵਾਈ ਲੈਣ ਗਏ ਸੀ ਅੱਜ।
ਦਵਾਈ
ਦਵਾਈ ਲੈ ਗਏ ਸਾਢੇ ਅੱਠ ਵਜੇ, ਅੱਠ ਵਜੇ ਗਏ ਕਰੋ, ਇੱਕ ਵਜੇ ਫ੍ਰੀ ਹੋਏ ਆ।
ਜਾ
ਇੰਨਾ ਰਸ਼ ਸੀ, ਸਾਡੀ ਅੱਠ ਵਜੇ ਦੀ ਗਏ, ਸਾਢੇ ਬਾਰਾਂ ਵਜੇ ਬਾਰੀ ਆਈ।
ਗਏ ਕਿੱਥੇ ਗਈ?
ਹਮ ਸਾਰੇ ਡਾਕਟਰ
ਅਸੀਂ ਗਏ ਸੀ ਤਿੰਨ ਨੰਬਰ ਡਿਵੀਜ਼ਨ।
ਚਲੋ ਗਾਇਸ, ਮੈਂ ਵੀ ਰੋਟੀ ਖਾ ਲਾਂ, ਫਿਰ ਮਿਲਦੇ ਹਾਂ ਤੁਹਾਨੂੰ। ਤੱਕ ਮੰਮਾ ਵਲੋਗ ਬਣਾਉਂਦੇ ਲਓ। ਮੰਮਾ, ਦੱਸੋ ਫਿਰ ਆਪਣੇ ਬਾਰੇ।
ਮੈਂ ਬਸ ਆਰਡਰ ਬੁੱਕ ਕਰਿਆ ਨਾਲ ਦੀ ਨਾਲ ਪਈ ਪਈ ਨੇ, ਤੇ ਮੈਂ ਆਰਡਰ ਪੈਕ ਕਰਨਾ ਫਿਰ ਥੋੜਾ ਜਿਹਾ ਫਰੈਸ਼ ਹੋ ਕੇ, ਰਿਲੈਕਸ ਹੋ ਕੇ।
ਚਲੋ ਬਾਏ ਬਾਏ ਕਹਿ ਦੋ। ਰਿਲੈਕਸ ਕਿਵੇਂ ਹੋਵੋਗੇ ਅੱਜ?
ਹੈਂ
ਰਿਲੈਕਸ ਕਿਵੇਂ ਹੋਈਦਾ ਇਹ ਦੱਸੋ, how to relax today's content.
ਯਾਰ, ਰਿਲੈਕਸ ਕਿਵੇਂ ਹੋਈਦਾ? ਬਸ ਥੋੜਾ ਜਿਹਾ ਮੂਡ ਚੇਂਜ ਕਰਕੇ।
ਕੰਮ ਮੈਂ ਤੁਹਾਨੂੰ
ਇੱਕ ਤਾਂ ਸੁੱਤੇ ਉੱਠੇ ਆ,
ਮੈਂ ਤੁਹਾਨੂੰ ਇੱਕ ਤਰੀਕਾ ਦੱਸਾਂ, ਤੁਹਾਡਾ ਮੂਡ ਠੀਕ ਹੋ ਜਾਊਗਾ।
ਦੂਜਾ ਮਿਰਚਾਂ ਖਾਧੀਆਂ ਨੇ।
ਮੈਂ ਦੱਸਾਂ ਕਿੱਦਾਂ ਕਿੱਦਾਂ ਆਰਾਮ?
ਗੱਲ ਸੁਣੋ। ਹਾਂ, ਦੱਸ।
ਏਸੀ ਚੱਲਿਆ ਹੋਵੇ, ਬਾਹਰ ਗਰਮੀ ਹੋਵੇ ਤੇ ਏਸੀ ਪੂਰਾ ਠੰਡਾ ਹੋਵੇ ਕਮਰਾ ਤੇ ਉੱਤੇ ਕੰਬਲ ਲਿੱਤਾ ਹੋਵੇ।
ਲੈ
ਆਹ ਦੇਖ ਲਾ, ਉਹ ਤਾਂ ਹੈਗਾ ਹੀ ਆ ਸਾਰਾ
ਉਹ ਵੀ ਤਾਂ ਕਰਿਆ, ਇਹਦਾ ਆਰਾਮ ਆ, ਹੋਰ ਕੀ ਆ।
ਉਹਦਾ ਹੈਗਾ ਹੀ ਆ।
ਆ। ਆ ਇੱਥੋਂ ਆਰਾਮ ਨਹੀਂ ਨਾ ਹੈਗਾ ਇੱਥੇ।
ਮੇਰਾ ਵੀ ਮੂਡ ਅਪਸੈਟ ਦਾ ਸੀਗਾ, ਮੇਰਾ ਵੀ ਮੂਡ ਥੋੜਾ ਜਿਹਾ ਸੀਗਾ।
ਉਹ ਫਿਰ ਅਲੱਗ ਗੱਲ ਆ।
ਇਹ ਵੀ ਸੁੱਤਾ ਉੱਠ ਕੇ ਆਇਆ, ਮੈਂ ਵੀ ਸੁੱਤਾ ਉੱਠਿਆ, ਆਪਾਂ ਸਾਰੇ ਸੁੱਤੇ ਉੱਠੇ ਆ।
ਮੈਂ ਵੀ ਸੁੱਤਾ ਪਿਆ।
ਅਸੀਂ ਬਾਹਰ ਦੇ ਗਏ ਨਾ, ਬਾਹਰ ਦੇ ਮੇਰਾ ਮੂਡ ਠੀਕ ਹੋ ਗਿਆ। ਸੈਰ ਸਪਾਟਾ ਕਰਿਆ ਕਰੋ ਥੋੜਾ ਜਿਹਾ।
ਕਿੰਨੇ ਵਜੇ ਸੁੱਤਾ ਸੀਗਾ?
ਤੂੰ ਜਾ, ਤੂੰ ਬੁਟੀਕ ਤੋਂ ਮੇਰਾ ਸੂਟ ਲਿਆ ਦੇ, ਮੈਂ ਸੈਰ ਕਰਨ ਨਹੀਂ ਜਾ ਸਕਦੀ ਮੈਂ ਗਰਮੀ ਚ।
ਅੱਛਾ ਗਾਇਜ਼, ਮੈਂ ਮੰਮਾ ਲਈ ਬਾਹਰ ਗਿਆ ਸੀ ਸੂਟ ਲੈਣ ਵਾਸਤੇ ਤੇ ਮੰਮਾ ਦੱਸੋ ਫਿਰ ਕਿੱਦਾਂ ਦੀ ਹੈ ਮੇਰੀ ਪਸੰਦ?
ਮੈਂ
ਗਾਇਜ਼ ਦੱਸੋ ਸੂਟ ਕਿੱਦਾਂ ਲੱਗ ਰਿਹਾ? ਪਿੱਛੇ ਹੋ ਜਾ। ਗਾਇਜ਼ ਦੇਖੋ, ਤੁਹਾਨੂੰ ਕਿੱਦਾਂ ਦਾ ਲੱਗਾ? ਕਿੰਨੇ ਨੰਬਰ ਦੇਣਾ ਚਾਹੋਗੇ ਸੂਟ ਨੂੰ?
ਪਾ ਕੇ ਦਿਖਾਉਂਗੀ ਫਿਰ ਦੱਸ।
Okay guys, wait for tomorrow. ਤਾਂ ਗਾਇਜ਼, ਮੈਂ ਹੁਣ ਖਾਣ ਲੱਗਾ ਮੈਂ ਰੋਟੀ।
ਆ ਦੇਖੋ।
ਪਹਿਲਾਂ ਮੈਂ ਰੋਟੀ ਖਾ ਲਾਂ, ਝੋਲਾ ਪਾ ਲਿਆ। ਰੋਟੀ ਖਾ ਕੇ ਫਿਰ ਮਿਲਦੇ ਆਪਾਂ ਗਾਇਜ਼। ਗਾਇਜ਼, ਤੁਸੀਂ ਸੋਚ ਰਹੇ ਹੋਵੋਗੇ ਕਿ ਮੰਮਾ ਕੱਲਾ ਪਾਣੀ ਪੀ ਰਿਹਾ, ਪਰ ਨਹੀਂ, ਮੰਮਾ ਨੂੰ ਬੀਪੀ ਵੱਧ ਗਿਆ। ਮੈਂ ਫਿਰ ਬਾਹਰ ਹੋ ਗਿਆ। ਤੁਸੀਂ ਬਾਹਰ ਕਿਉਂ ਤੁਸੀਂ ਬਾਹਰ ਕਿਉਂ ਆਏ ਹੋ?
ਨਾ,
ਮੈਨੂੰ ਕਰ ਦਿੰਦੇ ਬਾਹਰ।
ਇੱਕ ਮਿੰਟ ਲੱਗੇਗਾ। ਜਾਂ ਪਾਣੀ ਹੋ ਗਿਆ ਆ ਵੀ ਦੂਜੀ ਦਵਾਈ ਵੀ ਦੇ।
ਆ ਫੜੋ ਫਿਰ ਮੇਰੇ ਬਲੌਗ ਬਣਾਓ। ਤੁਸੀਂ ਦੱਸੋ ਤੁਹਾਨੂੰ ਕੀ ਹੋਇਆ। ਚਲੋ ਗਾਇਜ਼, ਆਪਾਂ ਬਣਾਉਂਦੇ ਹਾਂ ਬਲੌਗ ਤਾਂ। ਚਲੋ ਅੱਜ ਮੈਂ ਹੀ ਐਡਿਟ ਕਰ ਦੂੰਗਾ ਫਟਾਫਟ। ਪਾਣੀ ਭਰ ਦੇ।
ਕਿਉਂ?
ਗਾਇਜ਼, ਰੀਤਾ ਖੜਾ ਸਾਡਾ। ਮੰਮਾ ਨੂੰ ਦੂਜੀ ਦਵਾਈ ਵੀ ਖਾਣੀ ਆ। ਗਾਇਜ਼, ਪਾਣੀ ਭਰ ਗਿਆ ਆਪਣਾ, ਹੁਣ ਆਪਾਂ ਚੱਲਦੇ ਆ ਅੰਦਰ। ਲੋ ਮੰਮਾ, ਇਹ ਦੇਖੋ, ਮੰਮਾ ਨੂੰ ਛੋਟੇ ਬੱਚੇ ਵਾਲੀਆਂ ਗੋਲੀਆਂ ਮਿਲੀਆਂ, ਇੱਕ ਦਿਲ ਵਾਲੀ ਆ, ਇੱਕ ਸਿੱਧੀ, ਇੱਕ ਡੱਬੇ ਵਾਲੀ। ਕਿੱਦਾਂ ਦੀਆਂ ਗੋਲੀਆਂ ਇਹ?
ਆ ਵੀ ਗੋਲੀ ਖਾਣੀ ਸੀਗੀ, ਚੇਤਾ ਹੀ ਨਹੀਂ ਆਇਆ ਦੁਪਹਿਰੇ।
ਇਹ ਦੋਨਾਂ ਖਾਣੀਆਂ ਨਾ?
ਨਹੀਂ,
ਚਲੋ ਖਾ ਲਓ, ਪੱਤਾ ਖਾ ਲਓ।
ਆਹ ਦਵਾਈ ਲੈਣੀ ਆ। ਇਹ ਦਵਾਈ ਸਰਾਣੇ ਨਹੀਂ ਰੱਖਣੀ ਹੈਗੀ।
ਕਿਉਂ?
ਸਰਾਣੇ ਦਵਾਈਆਂ ਰੱਖਣ ਨਾਲ ਬਿਮਾਰੀ ਨਹੀਂ ਜਾ।
ਅੱਛਾ,
ਆ ਪੈਸੇ ਵੀ ਨਹੀਂ ਰੱਖੀਦਾ, ਪਰਸ ਤੇ ਰੱਖ।
ਪੈਸੇ ਤਾਂ ਰੱਖਣੇ ਚਾਹੀਦੇ।
ਪੈਸੇ ਆਉਣਗੇ।
ਪੈਸੇ ਜ਼ਿਆਦਾ ਆਂਦੇ। ਏਸੀ ਬੰਦ ਕਰ ਯਾਰ, ਠੰਡ ਬਹੁਤ ਲੱਗਦੀ ਹੈ ਮੈਨੂੰ।
ਨਹੀਂ, ਗਾਣਾ ਸੁਣਿਆ ਨਾ ਉਹਦਾ?
ਮੈਂ ਬੁਖਾਰ ਸੱਚ ਹੋਊਗਾ ਮੈਨੂੰ ਬੁਖਾਰ।
ਨਹੀਂ, ਗੱਲ ਤਾਂ ਸੁਣੋ। ਨੀ ਮੁੰਡਾ ਪੇਨ ਕਿਲਰ ਵਰਗਾ, ਸਾਰੇ ਦਰਦ ਮਿਟਾ ਦਿੰਦਾ।
ਆਹੋ, ਸਰਕਟ
ਮਿੱਦਾ ਪੇਨ ਕਿਲਰ। ਤੇ ਗਾਇਸ, ਹੁਣ ਆਪਾਂ ਇੱਕ ਮਿੰਟ ਮਿਲਦੇ ਆ। ਗਾਇਸ, ਮੰਮਾ ਦਾ ਸਿਰ ਕੁੱਟ ਕੇ ਮੰਮਾ ਨੂੰ ਬਸ ਸਵਾਤਾ ਵਾ, ਪਰ ਇੱਕ ਵਾਰੀ ਫਿਰ ਤੋਂ ਉਠਾਉਣਾ ਪੈਣਾ, ਪੁੱਛਣਾ ਪੈਣਾ ਵੀ ਵਲੋਗ ਤੁਸੀਂ ਐਡਿਟ ਕਰੋਗੇ ਕਿ ਮੈਂ ਕਰਦਾ। ਮੈਨੂੰ ਸਮਝ ਨਹੀਂ ਆਉਂਦੀ। ਚਲੋ ਉਠਾਉਂਦੇ ਆ। ਮੰਮਾ ਜੀ, ਮੈਂ ਵਲੋਗ ਐਡਿਟ ਕਰ ਦਾਂਗੇ, ਤੁਸੀਂ ਕਰੋਗੇ?
ਰੱਖ ਦੇ ਆਪੇ ਹੁਣ ਅੰਦਰ, ਕੋਈ ਨਾ ਮੈਂ ਕਰ ਲਾਂ ਆਪੇ।
ਗਾਇਸ, ਮੰਮਾ ਦੇਖ ਲਓ ਕਿੰਨੀ ਮਿਹਨਤ ਕਰਦੇ ਆ। ਗਾਇਸ, ਸਾਰੇ ਜਣੇ ਲਾਈਕ ਕਮੈਂਟ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਮੈਂ ਕਹਿੰਦਾ ਮੈਂ ਕਰ ਲਵਾਂਗੀ, ਬਟ ਮੰਮਾ ਨੂੰ ਬਹੁਤ ਵਾਰ ਕੀਤਾ ਮੰਮਾ ਨੂੰ। ਬਾਬਾ ਜੀ, ਮੈਂ ਮੰਮਾ ਨੂੰ ਕੁਛ ਨਾ ਮੈਨੂੰ ਹੋ ਜੀ ਨਹੀਂ। ਚਲੋ ਆਪਾਂ ਮੰਮਾ ਕੋਲ ਬਹਿ ਕੇ ਇੱਕ ਵਾਰੀ ਪਾਠ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਤੇ ਮੰਮਾ ਨੂੰ ਤਾਂ ਮੈਂ ਨੀਨੀ ਕਰਾਤੀ ਆ। ਹੁਣ ਆਪਾਂ ਬਿਲਕੁਲ ਵੀ ਨੋਇਸ ਨਹੀਂ ਕ੍ਰੀਏਟ ਕਰਨੀ ਅੰਦਰ ਕਮਰੇ 'ਚ, ਤਾਂ ਕਿ ਮੰਮਾ ਨੂੰ ਨੀਂਦ ਠੀਕ ਵਧੀਆ ਆ ਜਾਏ। ਮੰਮਾ, ਇੱਕ ਵਾਰੀ ਕੈਪਸੂਲ ਲੈ ਲਓ ਉੱਠ ਕੇ, ਫਿਰ ਸੋ ਜਾਓ। ਕੈਪਸੂਲ ਲੈ ਲਓ, ਉੱਠੋ ਫਿਰ ਫਿਰ ਬਾਅਦ 'ਚ ਤੁਸੀਂ ਸੋ ਜਾਣਾ। ਉੱਠ ਮੇਰਾ ਬੱਚਾ, ਚੱਲ ਚੱਲ ਚੱਲ, ਖੜਾ ਹੋ। ਗੈਸ ਕੈਪਸੂਲ ਦਿੰਨੇ ਆ। ਉਹ ਕਿੱਧਰ ਭੱਜ ਗਿਆ? ਪਾਣੀ ਤਾਂ ਪਿੱਛੇ ਆ।
ਯਾਰ ਕਿੱਡਾ ਵੱਡਾ,
ਉਹ ਤੇਰੀ ਦਿਖਾਈ ਨੌ ਜਿੱਡਾ ਹੋਊਗਾ।
ਨੌ ਤਾਂ ਵੱਡਾ ਹੀ ਹੈ,
ਖਾ ਲਓਗੇ?
ਇੱਕ ਇੰਚ ਦਾ ਵਾ।
ਪੌਣਾ ਇੰਚ, ਪੌਣਾ ਇੰਚ ਗਾਇਸ ਕੈਪਸੂਲ। ਆਏ ਹਾਏ, ਖਾ ਜਾ ਖਾ ਜਾ ਖਾ ਜਾ ਸ਼ੇਰ ਬੱਚਾ ਪੀ ਬਣ ਕੇ। ਗਾਇਸ, ਅੰਮਾ ਨੇ ਖਾ ਲਈ ਦਵਾਈ, ਹੁਣ ਆਪਾਂ ਗਲਾਸ ਰੱਖਦੇ ਹਾਂ ਸਾਈਡ ਤੇ। ਹੁਣ ਤੁਸੀਂ ਨੀਨੀਆਂ ਸ਼ੀਨੀਆਂ ਕਰ ਲਓ, ਠੀਕ ਆ? ਫਿਰ ਆਪਾਂ ਸਵੇਰੇ ਜਲਦੀ ਉੱਠਾਂਗੇ, ਫਿਰ ਮੈਂ ਤਾਂ ਜਾਊਂਗਾ ਛੇ। ਗੱਲ ਗਾਇਸ, ਮੈਂ ਰੂਟੀਨ ਬਣਾਉਣੀ ਹੈ, ਮੈਂ ਰੋਜ਼ ਮੰਦਿਰ ਤੇ ਗੁਰਦੁਆਰੇ ਜਾਇਆ ਕਰੂੰਗਾ, ਕਿਉਂਕਿ ਫਿਰ ਮੰਮਾ ਠੀਕ ਹੋ ਜਾਣਗੇ ਜਲਦੀ ਜਲਦੀ, ਫਿਰ ਹੀ ਮੈਨੂੰ ਆਲੂ ਵਾਲੇ ਪਰੌਂਠੇ ਮਿਲਣਗੇ। ਨਹੀਂ ਤਾਂ ਕੌਣ ਖਵਾਊਗਾ ਮੈਨੂੰ ਆਲੂ ਵਾਲੇ ਪਰੌਂਠੇ?
ਮੰਮਾ, ਮੈਂ ਹਰ ਇੱਕ ਗੱਲ ਪੁੱਛਣੀ ਆ।
ਚੁੱਪ, ਜਲਦੀ ਪੁੱਛ।
ਖੜ੍ਹ ਜਾ ਇੱਕ ਮਿੰਟ। ਮੰਮਾ, ਆਰਡਰ ਕਿਹੜਾ ਵਾ?
ਆਰਡਰ ਹੈਗਾ ਵਾ ਹੋਰ।
ਕਿਹੜਾ ਮਤਲਬ ਦੱਸੋ।
ਉਹ ਪੀਚ ਜਿਹਾ ਕਲਰ ਵਾਲਾ crop top, L size,
ਤੇ ਹੋਰ
ਹੋਰ ਐਲ ਸਾਈਜ਼ ਚ ਸਿੰਗਲ ਪੀਸ ਹੈ ਕਿ big size?
ਸਿੰਗਲ ਪੀਸ. ਹਾਂ, Single piece.
Single piece order ਆ ਗਿਆ, ਮਿਲ ਗਿਆ ਫ੍ਰੀ ਵਾਲਾ। ਤੁਹਾਨੂੰ ਦੱਸਿਆ ਨੀ ਫ੍ਰੀ ਵਾਲੀ।
ਦੱਸਿਆ ਸੀਗਾ, ਉਹ ਕਹਿੰਦੇ ਇੱਕ ਵਾਰੀ ਸਾਈਜ਼ ਚੈੱਕ ਕਰ ਲਈ, ਫਿਰ ਲੈ ਲਾਂਗੇ।
ਤੇ ਗਾਇਜ਼, ਹੁਣ ਆਪਾਂ ਤੁਹਾਨੂੰ ਮਿਲਦੇ ਆ ਰੋਟੀ ਖਾ ਕੇ ਫਿਰ। ਫੜਾਉਣ ਗਾਇਜ਼, ਰੀਤਾ ਚੱਲਾ ਹੁਣ ਆਪਣਾ ਕੋਰੀਅਰ ਫੜਾਣ।
ਤਾਂ ਗਾਇਸ, ਦੇਖ ਲਓ ਆਪਣਾ ਕੋਰੀਅਰ ਹੋ ਗਿਆ ਵਾ। ਤੇ ਇਹ ਕਿੱਥੋਂ ਦਾ ਮੰਮਾ?
ਹੈਂ?
ਇਹ ਕਿੱਥੋਂ ਦਾ ਵਾ?
ਇਹ ਨਕੋਦਰ ਦਾ।
ਹਾਂ, ਇਹ ਹੈਗਾ ਗਾਇਸ ਨਕੋਦਰ ਦਾ ਕੋਰੀਅਰ ਤੇ ਮੈਂ ਹੁਣ ਕੋਰੀਅਰ ਕਰਨ ਚੱਲਾ ਵਾਂ ਤੇ ਕੋਰੀਅਰ ਕਰਕੇ ਫਿਰ ਤੁਹਾਨੂੰ ਆ ਕੇ ਮਿਲਦਾ ਹੈ।
ਖੋਲ ਕੇ ਦਿਖਾ ਦੇ।
ਖੋਲ ਕੇ।
ਇਹ ਦੇਖ ਲਓ।
ਕਲਰ ਦੇਖੀ, ਕਲਰ ਇਹਦੇ ਨਾਲ ਦਾ ਹੋਰ ਕਿਹੜਾ ਵਾ, ਕਿਹੜਾ ਜਿਹਾ ਵਾ? ਇਹ ਕਲਰਾਂ 'ਚ ਮਾੜਾ ਮਾੜਾ ਫਰਕ ਆ ਉੱਨੀ ਇੱਕੀ ਦਾ।
ਅਗਰ ਰੀਤੇ ਨੇ ਆ ਕੱਢ ਲਏ ਤਿੰਨ ਸੂਟ ਇੱਕੋ ਜਿਹੇ।
ਆ ਵੀ ਐਲ ਸਾਈਜ਼ ਆ।
ਕਲਰ ਇੱਥੇ ਥੱਲੇ ਰੱਖ ਤਿੰਨੇ।
ਆਹ ਦੋ ਐਲ ਸਾਈਜ਼ ਲੈ ਲਓ।
ਥੱਲੇ ਰੱਖ।
ਆਹ ਦੋ ਐਲ ਸਾਈਜ਼ ਤੇ ਆਹ ਆ ਡੱਬ ਆ ਐਕਸਲ ਆ।
ਐਕਸਲ ਲੈਣਾ ਸੱਚ, ਹਾਂ ਸੌਰੀ, ਹਾਏ ਮੈਂ ਤਾਂ ਚੇਤਾ ਭੁੱਲ ਗਈ।
ਕੀ ਹੋ ਗਿਆ? ਪੱਕਾ ਐਕਸਲ ਆ ਨਾ?
ਹਾਂ।
ਐਕਸਲ ਰੱਖ।
ਸ਼ੁਕਰ ਆ ਯਾਦ ਆ ਗਿਆ। ਰਿੱਤੇ ਕਹੇ ਤੇ ਉਹਨਾਂ ਨੇ ਪਹਿਲਾਂ ਐਲ ਬੁੱਕ ਕੀਤਾ, ਫਿਰ ਉਹਨਾਂ ਨੇ ਐਕਸਲ ਕਹਿਤਾ ਸੀਗਾ।
ਆ ਦੇਖੋ, ਉਧਰ ਐਕਸਲ ਹੈ ਨਾ ਖੋਲ ਕੇ।
ਇਹ
ਆ ਦੇਖ ਲਓ।
ਐਕਸਲ।
ਕ੍ਰੌਪ ਟੌਪ ਐਕਸਲ ਸਾਈਜ਼ ਚ ਤੇ ਆਪਣਾ ਕੋਰੀਅਰ ਚੱਲਾ ਵਾ ਹੁਣ। ਆ ਦੇਖੋ, ਹੁਣ ਮੈਂ ਤੁਹਾਨੂੰ ਕੋਰੀਅਰ ਕਰਕੇ ਫਿਰ ਆ ਕੇ ਮਿਲਦਾ, ਠੀਕ ਹੈ? ਬਾਏ।
ਗਾਇਜ਼, ਰੀਤਾ ਤਾਂ ਗਿਆ ਵਾ ਕੋਰੀਅਰ ਦੇਣ ਚੱਲਾ ਵਾ ਤੇ ਮੈਂ ਤਾਂ ਹੁਣ ਖਾਣ ਲੱਗਾ ਵਾਂ ਰੋਟੀ। ਅੱਜ ਰੋਟੀ ਵਿੱਚ ਹੈਗੀ ਆ ਆਲੂ ਗੋਭੀਆਂ ਦੀ ਸਬਜ਼ੀਆਂ। ਆਏ ਹਾਏ, ਸਾਡੀ ਪ੍ਰੀਤੀ ਦੇ ਢਾਬੇ ਦੀ ਆਲੂ ਦੀ ਗੋਭੀ ਦੀ ਸਬਜ਼ੀ। ਆਏ ਹਾਏ ਨੀ ਮੇਰੀ ਮਿੱਠੋ, ਆਏ ਹਾਏ।
ਨਾ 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 ਨਾ।
ਨਹੀਂ ਨਹੀਂ ਹੁੰਦੀ।
ਜਿੱਤੇ ਛੇਤੀ ਮੁੜੇ ਆ ਕੇ ਤੂੰ ਮੇਰਾ ਸਿਰ ਕੁੱਟੇ।
ਮੈਨੂੰ ਨਹੀਂ ਖਾ ਲਾ, ਮੈਂ ਪੇਨ ਕਿਲਰ ਹੀ ਆ।
ਸੋ ਗਾਇਸ, ਆਪਾਂ ਰੋਟੀ ਖਾ ਕੇ ਹੋ ਗਏ ਫ੍ਰੀ ਤੇ ਮੈਂ ਤਾਂ ਪਹਿਲਾਂ ਹੀ ਖਾ ਲਈ ਸੀਗੀ ਤੇ ਨੰਨਾ ਉੱਠ ਹੋ ਗਿਆ ਵਾ ਮੰਮਾ ਨੂੰ ਸੌਂਦਾ ਸੌਂਦਾ। ਓਏ ਓਏ ਓਏ। ਤੇ ਗਾਇਸ, ਆਪਣੇ ਅੱਜ ਦੇ ਵਲੌਗ ਚੈਨਲ ਤੇ ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਆਪਣੇ ਅੱਜ ਦੇ ਵਲੌਗ ਚ ਨਾ ਕੁਝ ਨਹੀਂ ਖਾਸ ਸੀਗਾ ਕਿਉਂਕਿ ਮੰਮਾ ਦੀ ਤਬੀਅਤ ਥੋੜੀ ਜਿਹੀ ਠੀਕ ਨਹੀਂ ਸੀਗੀ ਤੇ ਆਪਾਂ ਗਏ ਹੋਏ ਸੀਗੇ hospital ਮੰਮਾ ਦਵਾਈ ਲੈਣ ਤੇ ਆਪਣੀ ਸਾਰੀ ਦਿਹਾੜੀ hospital 'ਚ ਲੰਘ ਗਈ। ਤੇ ਆਪ- ਅਮ, ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਆਪਣੇ ਅੱਜ ਦੇ ਵਲੌਗ 'ਚ ਕੁਝ ਖਾਸ ਨਹੀਂ ਸੀਗਾ, ਜੇ ਹੋਊਗਾ ਵੀ ਤਾਂ ਦੇਖ ਲਿਓ, ਕਮੈਂਟ ਕਰਕੇ ਦੱਸ ਦਿਓ, ਠੀਕ ਆ? Good night, take care, bye bye.